ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਸੁਖੇ ਕੋਲੇ ਪਿੰਡ ਹਿੰਮਤਪੁਰੇ ਜੀ, ਤੇ ਪੰਜ ਤੁਹਾਨੂੰ ਨਗ ਦਿਖਾਵਾਂਗੇ, ਸਾਰੀ ਜਾਣਕਾਰੀ ਇਨਫੋਰਮੇਸ਼ਨ ਬਾਈ ਤੋਂ ਲਵਾਂਗੇ। ਫੁੱਲ ਤਸੱਲੀ ਕਰਕੇ ਤੁਸੀਂ ਪਸ਼ੂ ਦੀ ਖਰੀਦਦਾਰੀ ਕਰਨੀ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਵੈਸੇ ਆਪਣੀ ਵੀਡੀਓ ਚੌਥੀ ਪੰਜਵੀਂ ਅੱਜ ਬਾਈ ਦੇ ਘਰੋਂ, ਤੇ ਕੀ ਰਿਸਪੌਂਸ ਰਹਿੰਦਾ ਉਹ ਵੀ ਪੁੱਛਾਂਗੇ, ਜਾਂ ਮਾਲ ਡੰਗਰ ਅੱਜ ਕਿਹੜਾ ਕਿਹੜੀ ਬਰੀਡ ਦੇ ਵਿੱਚ ਆ, ਸਾਰਾ ਕੁਝ ਬਾਈ ਜੀ ਨਾਲ ਗੱਲਬਾਤ ਕਰਾਵਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੂਟੇ।
ਹੋਰ ਕਿਵੇਂ ਵੀਰੇ ਸੁਖੇ?
ਠੀਕ ਆ ਬੂਟੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਇੱਕੀ ਦੋ ਸੌ ਛਿਆਨਵੇਂ। ਪਿੰਡ ਵੀਰ ਆਪਣਾ?
ਹਿੰਮਤਪੁਰਾ ਜੀ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਆਪਾਂ ਨੂੰ?
ਮੋਗਾ ਜੀ।
ਤਹਿਸੀਲ?
ਨਿਹਾਲ ਸਿੰਘ ਵਾਲਾ।
ਤੇ ਨੇੜੇ ਆਪਾਂ ਨੂੰ?
ਭਦੌੜ ਪੈ ਗਿਆ ਜੀ।
ਤੇ ਨਿਹਾਲ ਸਿੰਘ ਵਾਲਾ ਆਪਣੀ ਤਹਿਸੀਲ ਆ।
ਤਹਿਸੀਲ, ਹਾਂਜੀ।
ਓਕੇ ਜੀ। ਤੇ ਬਾਈ ਸੁਖੇ ਕਿਵੇਂ ਰਹਿੰਦਾ ਆਪਣੀ ਵੀਡੀਓ ਦਾ ਰਿਸਪੌਂਸ?
ਬਾਈ ਬਹੁਤ ਸੋਹਣਾ ਮਿਲਦਾਗਾ, ਘੰਟੇ ਜੀ ਬਾਬੇ ਨਾਨਕ ਦੀ ਕਿਰਪਾ ਹੋ ਜਾਂਦੀ, ਮਾਲ ਡੰਗਰ ਚੰਗਾ ਹੁੰਦਾ, ਤੈਨੂੰ ਪਤਾ ਹੀ ਆ ਵੀ।
ਹਾਂ, ਹੂੰ, ਤੀਜੀ ਚੌਥੀ ਕੀ ਵੀਡੀਓ ਅੱਜ ਆਪਣੀ ਹੈ ਨਾ, ਤੇ ਅੱਜ ਫਿਰ ਪੰਜ ਦਿਖਾ ਰਹੇ ਆਪਾਂ, ਚਾਰ ਜਰਸੀ ਤੇ ਇੱਕ ਐਚ ਐਫ, ਇਹ ਵੀ ਕੀ ਵੀ ਆ।
ਹਾਂ ਹਾਂ ਹਾਂ। ਆ ਵੀਰੇ ਕਰਨਾਲ ਜਾਣੀ ਆ, ਇਹ ਵਿਕੀ ਵੀ ਆ।
ਓਕੇ ਜੀ, ਧੰਨਵਾਦ ਜੀ। ਜਿਹੜਾ ਪਸ਼ੂ ਵਿਕ ਗਿਆ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਜਰਸੀ ਵੱਛੀ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਣ ਵਾਸਤੇ ਰੈਡੀ ਆ ਹੁਣ ਇਹ?
ਇਹ ਬੂਟੇ ਵੀਰੇ ਪਲੂਣ ਬੱਛੀ ਆ, ਮੂੰਹੋਂ ਚਾਰ ਦੰਦ ਆ।
ਪਲੂਣ ਵੱਛੀ ਆ, ਚਾਰ ਦੰਦ ਕਨਫਰਮ
ਹਾਂ, ਫਾਰਮ ਦੀ ਬੱਛੀ ਆ,
ਫਾਰਮ ਦੀ ਵੱਛੀ ਆ ਗਈ ਜੀ, ਮੂੰਹੋਂ ਚਾਰ ਦੰਦ। ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਹਜੇ ਇਹਦੇ ਪੰਦਰਾਂ ਦਿਨ ਬੂਟੇ ਬਾਕੀ ਪਏ ਵੀਰੇ।
ਪੰਦਰਾਂ ਦਿਨ ਇਹਦੇ ਬਾਕੀ ਪਏ ਆ। ਤੇ ਕਿੰਨਾ ਕੁ ਫਿਰ ਦੁੱਧ ਦੱਸਿਆ ਮਾਲਕਾਂ ਨੇ ਐਤਕੀ ਦੇ ਦੂਗੀ ਇਹਦੀ ਮਾਂ ਦਾ ਰਿਕਾਰਡ?
ਇਹਦੀ ਮਾਂ ਨੇ, ਮਾਂ ਦਾ ਆਪਾਂ ਐਵੇਂ ਝੂਠ ਮਾਰੀ ਜਾ ਅੱਗੇ, ਅਗਲਾ ਚਾਹੇ ਕਿੰਨਾ ਕਹੀ ਜਾਵੇ ਹਨਾ, ਤੇ ਅਗਲਾ ਆਪਦੀ ਦੇਖ ਸਮਝ ਕੇ ਲਵੇ ਹਨਾ।
ਪਲੂਣ ਆਈ ਆ ਨਾ। ਹੂੰ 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 ਸਮਝ ਨਾ ਲਵੇ।
ਐਵੇਂ ਆਪਾਂ ਕਹਿ ਦਈਏ ਇਹਦੀ ਮਾਂ ਨੇ ਪੰਜਾਹ ਕਿਲੋ ਕੱਢਿਆ, ਆਪਾਂ ਕਿਹੜਾ ਚੋ ਕੇ ਆਏ ਆ।
ਤੇ ਬਾਕੀ ਜਿਹੜੀ ਬਰੀਡ ਆ, ਬਰੀਡ ਹੈਗੀ
ਬਰੀਡ ਹੀ ਦੱਸੂ ਯਾਰ, ਐਵੇਂ ਆਪਾਂ ਮਾਂ ਤੇ ਨਾ ਜਾਗੇ।
ਬਾਕੀ ਦਾ ਯਾਰ ਪੰਜਾਬ ਵਾਲੀ ਜਰਸੀ ਆ, ਚੰਗੇ ਅੰਗਾ ਪੈਰਾਂ ਦੀ ਆ।
ਹਾਂ ਹਾਂ, ਫਾਰਮ ਵਾਲੀ ਵੈੜ ਆ,
ਥਣ ਲੇਵਾ ਖੋਲੋ ਜੀ ਇਹਦਾ ਨੇੜ ਤੋਂ ਚੈੱਕ ਕਰਾ। ਫਾਰਮ ਵਾਲੀ ਜਮਾ ਵੱਛੀ ਚੰਗੀ ਲੈ ਚਲੋ ਜੀ, ਤੋਰਾ ਤਾਰਾ ਕਰਾਵਾਂ ਚੈੱਕ। ਕਿੰਨੇ ਕੁ ਦਿਨ ਕੱਟ ਜੂ ਜੀ?
ਪੰਦਰਾਂ ਨਾਲ ਲੈ ਲੂ ਬੂਟੇ, ਹਜੇ ਭਲਾਈਆਂ ਪਾਉਣ ਲੱਗੀ ਆ।
ਪੰਦਰਾਂ ਦਿਨਾਂ ਦੀ ਹਜੇ ਕੱਟੀ। ਓਕੇ ਓਕੇ ਓਕੇ।
ਹਾਂਜੀ
ਦੁੱਧ ਬਾਕੀ ਦਾ ਬਾਈ ਦਾ ਆਈ ਵੀਡੀਓ ਦੇ ਵਿੱਚ ਹੀ ਇਹੀ ਕਹਿਣਾ ਹੁੰਦਾ ਵੀ ਤੁਸੀਂ ਆਪਦਾ ਆਪੇ ਹਿਸਾਬ ਕਿਤਾਬ ਲਾ ਕੇ ਪਸ਼ੂ ਦੀ ਖਰੀਦਦਾਰੀ ਕਰਨੀ ਹੈ, ਕਿਉਂਕਿ ਹਰੇਕ ਬੰਦਾ ਸਿਆਣਾ, ਜੱਜਮੈਂਟ ਤੁਸੀਂ ਕਰ ਲੈਣੀ ਆ ਵੀ ਪਸ਼ੂ ਕਿੰਨਾ ਕੁ ਦੁੱਧ ਕੱਢ ਸਕਦਾ, ਹਨਾ ਬਾਈ ਸੁੱਖੇ?
ਹਾਂ, ਇਹ ਦੱਸਦੀ ਵੀ ਵੀਰੇ ਇਹ ਵੱਡੀ ਜਰਸੀ ਆ, ਚਾਰ ਦੰਦ ਮੂੰਹ ਆ, ਐਚ ਐਫ ਨਾਲ ਵੱਡਾ ਕੱਦ ਆ ਇਹਦਾ,
ਨਹੀਂ ਨਹੀਂ, ਹੂੰ, ਵੱਡਾ ਕੱਦ, ਇੱਧਰ ਨੂੰ ਫੇਸ ਕਰਾਇਓ ਇਹਦਾ, ਦਿਖਾਈ ਗਏ ਸਮਾਰ ਕੇ। ਚੰਗੀ ਚੀਜ਼ ਹੈ ਜੀ, ਚੰਗੀ ਬਰੀਡ ਹੈ ਜੀ, ਜ਼ਰੂਰ ਕਰਿਓ ਸ਼ੌਂਕ। ਲੈ ਚਲੋ ਕੋਈ ਗੱਲ ਨਹੀਂ, ਖੁੱਲੀ ਚਾਰ ਚਾਰ ਉਂਗਲਾਂ ਦਾ ਕੰਨ ਪਿਓਰ, ਤੇ ਹੱਡਾਂ ਪੈਰਾਂ ਦੀ ਵੀ ਪੂਰੀ ਮਜ਼ਬੂਤ ਹਨਾ, ਫੁੱਲ ਹੱਡਾਂ ਪੈਰਾਂ ਦੀ ਮਜ਼ਬੂਤ, ਚੰਗੀ ਬਰੀਡ ਆ ਗਈ ਜੀ, ਪਿਓਰ ਜਰਸੀ ਪੰਜਾਬ ਵਾਲੀ ਆ ਗਈ ਜੀ।
ਐ ਨਾ ਖੁੱਲੀ ਰਹਿੰਦੀ ਕਰਕੇ ਕਿਹਨਾਂ ਕਰੂਗੀ। ਹਾਂਜੀ ਹਾਂਜੀ,
ਆਹ ਦੇਖੋ ਚੰਗੀ ਹੈ ਜੀ।
ਮੁੱਲ ਫਿਰ ਬਾਈ ਇਹਦਾ
ਮੁੱਲ ਆਪਣਾ ਫੋਨ ਤੇ ਹੋਊਗਾ।
ਹੁੰਦੇ ਜਮਾ ਜਾਇਜ਼ ਆ ਹਨਾ?
ਹਾਂ ਹਾਂ
ਓਕੇ, ਮੁੱਲ ਫੋਨ ਤੇ ਹੋਊ ਜਮਾ ਜਾਇਜ਼। ਤੇ ਦੋ ਨੰਬਰ ਤੇ ਵੀ ਬਾਈ ਜਰਸੀ ਵੀ ਆ ਗਈ, ਇਹ ਵੀ ਚੰਗੀ ਜਰਸੀ ਹੈਗੀ।
ਹਾਂ ਵੀਰੇ,
ਇਹਦੇ ਕਿੰਨੇ ਕੁ ਦਿਨ ਬਾਕੀ ਤੇ ਕਿਹੜਾ ਸੂਆ ਬਾਈ?
ਇਹਦੇ ਵੀਰੇ ਬੂਟੇ ਦੱਸ ਦੇਣਾ ਬਾਕੀ।
ਤੇ ਸੂਆ ਕਿਹੜਾ ਜੀ?
ਸੂਆ ਪਿਓਰ ਦੂਜਾ ਆ ਭਈਆ, ਫਾਰਮ ਦੀ ਬੱਛੀ ਵਾਂਗੂ ਇਹ ਵੀ ਐ ਪੱਧਰ।
ਦੂਜਾ। ਲਮਾਈ ਲਮੂਈ ਫੁੱਲ ਹਨਾ।
ਹਾਂ,
ਲਿਆਓ ਜੀ ਇਹਨੂੰ ਵੀ ਤੋਰਾ ਤਾਰਾ ਕਰਾ ਦਈਏ ਚੈੱਕ। ਚੰਗੀਆਂ ਬੱਚੀਆਂ ਆ ਗਈਆਂ ਜੀ, ਦਿਨ ਜ਼ਰੂਰ ਚਾਰ ਕੱਟ ਦਿਓ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਠੀਕ ਆ ਜੀ। ਤੇ ਬਾਕੀ ਦੀ ਗੱਲ, ਬਰੀਡ ਦੇ ਵਿੱਚ ਨਹੀਂ ਪੂਰਾ ਵੀ ਕੰਪਰੋਮਾਈਜ਼, ਬਰੀਡ ਫੁੱਲ ਪਿਓਰ।
ਨਾ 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 ਨਾ,
ਜੇ ਆਪਾਂ ਗੱਲ ਕਰ ਲਈਏ, ਚਾਰ ਚਾਰ ਉਂਗਲਾਂ ਦਾ ਕੰਨ, ਪਿਓਰ ਜਰਸੀ, ਲਮਾਈ ਲਮੂਈ ਲੈਂਥ ਇਹਦੀ ਪੂਰੀ ਹੈ ਜੀ। ਤੋਰਾ ਤਾਰਾ ਹਾਂ ਜਮਾ ਸਟ੍ਰੇਟ ਪਈ ਆ ਜਮਾ, ਕੋਈ ਉਹ ਆਹ ਦੇਖੋ ਜੀ।
ਉੱਤੋਂ ਪੱਧਰ ਪਈ ਐ ਗਾਜ ਵਾਂਗੂ। ਹਾਂ, ਆਇਆ ਨਹੀਂ ਵੀ ਲੇਦੀ ਜੀ ਉਹ, ਲੰਬਾਈ ਬਹੁਤ ਆ ਬੱਚੀ ਦੀ।
ਨਹੀਂ ਨਹੀਂ ਵੀਰੇ, ਠੀਕ ਆ, ਓਕੇ ਆ ਜਮਾ ਗੱਲਬਾਤ।
ਬਾਕੀ ਬੂਟੇ ਆਇਆ ਵੀਰੇ, ਕੰਨ ਦੇਖ ਲੈ ਲੱਗਿਆ ਵਾ।
ਹੂੰ ਕੰਨ ਚਾਰ ਚਾਰ ਉਂਗਲਾਂ ਦਾ ਕੰਨ, ਬਰੀਡ ਦੇ ਵਿੱਚ ਫੁੱਲ, ਜਿਹੜੀ ਗੱਲ ਹੋਈ ਆਪਾਂ ਬੋਲ ਦੋ ਜੀ।
ਹਾਂ, ਠੰਡੀ ਸੀਲ ਆ।
ਠੰਡੀ ਸੀਲ, ਬਰੀਡ ਦੀ ਨਹੀਂ ਕਮੀ, ਵੱਡੀ ਗੱਲ ਹਨਾ।
ਹਾਂ ਹਾਂ,
ਲੈ ਚਲੋ ਜੀ, ਤੇ ਇਹਦਾ ਵੀ ਫਿਰ ਮੁੱਲ ਫੋਨ ਤੇ ਹਨਾ।
ਹਾਂਜੀ ਹਾਂਜੀ।
ਚੰਗੀ ਹੈ ਜੀ ਬਰੀਡ, ਇੱਕ ਨੰਬਰ ਆ ਦੇਖੋ, ਲਮਾਈ ਲਮੂਈ ਫੁੱਲ, ਲੈਂਥ ਚੰਗੀ, ਤੇ ਥਣਾ ਥੁਣਾ ਦੀਆਂ ਬਾਈ ਸੁੱਕੇ ਸਾਰੀਆਂ ਓਕੇ ਆ
ਮੈਂ ਓਕੇ, ਜਦੋਂ ਹੁਣ ਅਗਲੇ ਨੇ ਪੈਸੇ ਲਾਉਣੇ ਆ ਉਹਦਾ ਚੈੱਕ ਕਰਕੇ ਲੈਣਾ।
ਜਮਾ ਜਮਾ, ਜਾਇਜ਼ ਗੱਲਾਂ ਬਾਈ ਦੀਆਂ ਜਮਾ। ਤੇ ਬਾਕੀ ਦਾ ਸੱਚਾ ਤੇ ਸੁੱਚੀ ਜੀ ਗੱਲ ਕਰ ਦੇਣੀ ਆ ਹਨਾ, ਜਿੰਨੀ ਕੁ ਹੈਗੀ।
ਜਾਵਾ ਜਾਵਾ।
ਓਕੇ ਜੀ, ਮੁੱਲ ਇਹਦਾ ਵੀ ਫਿਰ ਓਕੇ ਜੀ,
ਝੂਠ ਤਾਂ ਡਾਕਟਰ ਜੋ ਜੰਮੇ ਆ, ਝੂਠ ਤਾਂ ਮਾਰਿਆ ਹੀ ਨਹੀਂ ਆਪਣਾ ਤਰ੍ਹਾਂ ਨਾ ਗਿਆ ਬੂਟੇ।
ਓਕੇ ਜੀ। ਕਿੰਨਾ ਕੁ ਚਿਰ ਚੱਲਦਾ ਫਿਰ ਝੂਠ ਹਨਾ?
ਝੂਠ ਤਾਂ ਇੱਕ ਦਿਨ ਚੱਲੂ, ਸੱਚ ਸੌ ਦਿਨ ਚੱਲੂ ਜੇ ਇੱਕ ਦਿਨ ਬੋਲ ਪਏ।
ਓਕੇ ਜੀ। ਤੇ ਹੁਣ ਛੋਟੇ ਕੱਦ ਕਾਠ ਦੀ ਆ ਗਈ ਜਿਹੜੀ ਬਾਈ, ਇਹ ਸੂਈ ਸਵਾਈ ਹੈ ਜੀ।
ਹਾਂਜੀ, ਇਹ ਸੂਈ ਸਵਾਈ ਆ, ਇਹ ਪਰਸੋਂ ਸੂਈ ਆ।
ਮਗਰ ਕੀ ਆ ਗਿਆ ਜੀ?
ਮਗਰੇ ਦੇ ਬੱਚਾ
ਮਗਰ ਬੱਚਾ। ਕਿੰਨਾ ਦੁੱਧ ਆ ਇਹ ਥੱਲੇ ਬੋਲਾ ਹੁਣ?
ਵੀਰੇ, ਬੋਲਾ ਕਹਿਣ ਨੂੰ ਬਾਰਾਂ ਕਿਲੋ ਕਹੀ ਜਾਂ ਤੇਰਾਂ ਕਿਲੋ ਜਾਏਗਾ, ਹੈ ਗਿਆਰਾਂ ਕਿਲੋ, ਦਸ ਕਿਲੋ ਲੀਟਰ ਚੋਲੂ ਬੰਦਾ ਉਹਦਾ।
ਹਾਂ, ਪੰਜ ਲੀਟਰ ਪਰ ਟਾਈਮ ਦਾ ਚੋ ਕੇ ਲਿਜਾ ਸਕਦਾ।
ਪਰਸੋਂ ਸੂਈ ਆ ਬੂਟੇ।
ਤੇ ਪਲੂਣ ਆ ਬਾਈ ਹਨਾ, ਪਲੂਣ ਬੱਚੀ ਆ ਗਈ।
ਹਾਂ, ਪਲੂਣ।
ਤੇ ਹਾਂ ਦੂਜਾ, ਬਾਕੀ ਦੀ ਗੱਲ ਕੱਦ ਕਾਠ ਛੋਟੇ ਦੀ ਆ ਗਈ ਹਨਾ,
ਨਹੀਂ ਵੀਰੇ, ਦੂਜਾ ਸੂਆ ਹੈ, ਦੂਜਾ ਦੂਜਾ। ਹਾਂ, ਕੱਦ ਮੀਡੀਅਮ ਆ, ਜਾਣੀ ਕਿ ਹਿਮਾਚਲ ਹੀ ਨਾ ਸਮਝਣਾ ਇਹਨੂੰ, ਇਹਦੇ ਕੋਈ ਟੋਕਨ ਨਹੀਂ ਪਾਇਆ ਵਾ, ਇੱਧਰਲੀ ਬੱਚੀ ਪਲੀ ਵੀ ਆ।
ਨਾ ਵੱਡਾ ਨਾ ਛੋਟਾ। ਨਹੀਂ ਹਮਾ ਚਲਾਈ ਛੋਟੀ।
ਹਾਂ ਹਾਂ
ਓਕੇ ਜੀ, ਓਕੇ ਓਕੇ। ਉਹ ਤਾਂ ਦਿਸੀ ਜਾਂਦੀ ਆ, ਉਹਦੇ ਤਾਂ ਹੱਡ ਹੀ ਨਹੀਂ ਰਲਦੇ ਹੁੰਦੇ।
ਹਾਂ
ਤੇ ਇਹਦੇ ਥੱਲੇ ਦਸ ਕਿਲੋ ਦੁੱਧ, ਮੁੱਲ ਇਹਦਾ ਜਾਇਜ਼ ਹੋ ਜਮਾ
ਹਾਂ, ਬੋਲਾ ਹੀ ਆ, ਹਜੇ ਦੁੱਧ ਨਹੀਂ ਬਣਿਆ।
ਬਣ ਜੂ? ਕਿੰਨਾ ਕੁ ਵਧਾ ਜੂਗੀ ਹੋਰ ਦੁੱਧ?
ਦੁੱਧ ਇਹ ਪੰਦਰਾਂ ਕਿਲੋ ਆਰਾਮ ਜਿਹੜਾ ਦੇ ਦੂ, ਬਾਹਲਾ ਨਹੀਂ ਆਪਾਂ ਕਹਿੰਦੇ।
ਓਕੇ, ਪੰਦਰਾਂ ਕਿਲੋ ਦੁੱਧ ਇਹਨੇ ਕੱਢਣ ਜੂਗੀ।
ਬਾਕੀ ਆਏ ਆ ਬੂਟੇ ਬਾਈ, ਛੇ ਆ ਗਈ, ਪੰਦਰਾਂ ਕਢਾ ਦੇ, ਤੇਰਾਂ ਕਢਾ ਦੇ ਹਨਾ।
ਹੂੰ ਬਾਕੀ ਫੈਟ ਉਹ ਹੋਊ ਛੋਟਾ ਭਾ ਹਨਾ, ਜਾਇਜ਼ ਹੀ ਹੋਊ ਛੋਟਾ ਹੀ ਭਾ ਬਾਈ।
ਹਾਂ, ਜੈ ਜੀ ਹੋ। ਮੈਂ ਕਿਹਾ ਯਾਰ ਹੈਰਾਨ ਕਰਨ ਵਾਲੀ ਗੱਲ ਕਰ ਦੂੰ।
ਓਕੇ ਜੀ, ਹੈਰਾਨ ਕਰਨ ਵਾਲੀ ਗੱਲ ਆ। ਤੇ ਬਾਕੀ ਦੀ ਗੱਲ ਯਾਰ, ਛੋਟੇ ਭਾ ਦੀ ਮੱਝ ਨੂੰ ਚੰਗੀ ਰਹੂਗੀ।
ਮੈਂ ਕਿਹਾ ਵੀਰੇ ਜਿੱਥੇ ਮਰਜ਼ੀ ਹੱਥ ਲਈ ਆ, ਦੋਹੇ ਪਾਸੇ ਬਹਿ ਕੇ ਚੋਰਾ ਲੈ ਲੈ ਲੈ।
ਹੂੰ ਲੋ ਓਕੇ ਆ ਜਮਾ, ਉਹ ਤਾਂ ਦੇਖ ਕੇ ਲੈ ਕੇ ਆਉਣੇ ਨਾ ਫਿਰ ਤੁਸੀਂ।
ਹਾਂ ਹਾਂ।
ਤੇ ਹੁਣ ਵੀਰੇ ਇਹ ਵੀ ਗੱਭਣ?
ਨਹੀਂ ਵੀਰੇ, ਇਹ ਦੋ ਮਹੀਨਿਆਂ ਦੀ ਸੂਈ ਲਾ ਲਾ, ਤਿੰਨਾਂ ਦੀ ਲਾ ਲਾ, ਅੱਠ ਕਿਲੋ ਦੁੱਧ ਆ।
ਹੂੰ ਦੁੱਧ ਕਿੰਨਾ ਰੇਟ? ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ। ਚੰਗੀਆਂ ਜਰਸੀਆਂ ਆ ਗਈਆਂ। ਬਾਕੀ ਦੀ ਗੱਲ ਜ਼ਰੂਰ ਸੰਪਰਕ ਸਾਰੇ ਤੇ ਕਰਕੇ ਸਾਰੀ ਗੱਲਬਾਤ ਪੁੱਛ ਕੇ ਫਿਰ ਤੁਸੀਂ ਸੌਦਾ ਕਰਨਾ ਜੀ।
ਆ ਦੇਖੋ, ਕੁਆਲਿਟੀ ਚੰਗੀ ਇਹਦੀ ਵੀ, ਬਰੀਡ ਚੋਂ ਤਾਂ ਕੋਈ ਵੀ ਨਹੀਂ ਬਾਹਰ।
ਲੰਬਾਈ ਤੇ ਕੱਦ ਬਹੁਤ ਆ ਡਾਕਟਰ, ਛੋਟੀ ਨਾ ਸਮਝਣ ਇਹਨੂੰ।
ਬਾਕੀ ਦੀ ਗੱਲ ਬਦਾਮੀ ਕਲਰ ਚ ਆ ਗਈ।
ਹਾਂ ਬੂਟੇ ਬਾਈ, ਛੋਟੀ ਨਾ ਸਮਝਣ।
ਓਕੇ ਜੀ, ਛੋਟੀ ਨਾ ਸਮਝਣ। ਬਾਕੀ ਲਮਾਈ ਲਮੂਈ ਫੁੱਲ। ਦੁੱਧ ਕਿੰਨਾ ਬਾਈ?
ਅੱਠ ਕਿਲੋ ਆ ਬੂਟੇ।
ਅੱਠ ਕਿਲੋ।
ਆਪਣੇ ਕੋਲੇ ਆਈ ਕਰਕੇ ਆ, ਦੁੱਧ ਦਾ ਬਾਰਾਂ ਤੇਰਾਂ ਕਿਲੋ ਆਰਾਮ ਜਿਹੇ ਦੇ ਦੂ, ਇਹ ਕਿਹੜਾ ਵੀ ਟੋਕੜਾ ਹਜੇ।
ਓਕੇ ਜੀ, ਓਕੇ ਜੀ, ਲੈ ਚਲੋ ਵੀਰ। ਤੇ ਹੂੰ ਨਹੀਂ ਠੀਕ ਆ।
ਲੰਬਾਈ ਦੇਖ ਤੂੰ ਬੂਟੇ ਉੱਤੋਂ ਚੌੜੀ ਚੂੜੀ।
ਤੇ ਬਾਕੀ ਦੀ ਗੱਲ ਮੁੱਲ ਇਹਦਾ ਵੀ ਜਾਇਜ਼ ਹੀ ਹੋਊਗਾ?
ਹਾਂ ਜਾਇਜ਼।
ਓਕੇ, ਅੱਠ ਕਿਲੋ ਦੁੱਧ ਜਿਹੜਾ ਮਰਜ਼ੀ ਮਿਣ ਕੇ ਲੈ ਜੇ।
ਮਾ ਯਾਰ ਦੋ ਡੰਗ, ਚਾਰ ਡੰਗ, ਤਿੰਨ ਡੰਗ, ਜਿੰਨੇ ਮਰਜ਼ੀ ਚੋਲੇ।
ਓਕੇ ਜੀ, ਚੰਗੀ ਹੈ ਜੀ ਬਰੀਡਾਂ ਸਾਰੀਆਂ ਬਾਈ ਕੋਲੇ। ਜਰਸੀ ਪੰਜਵੀਂ ਆਪਾਂ ਤੁਹਾਨੂੰ ਕਵਰ ਕਰਕੇ ਦਿੱਤੀ ਆ, ਚੌਥੀ ਸੌਰੀ, ਤੇ ਪੰਜਵੀਂ ਵਿਕੀ ਵੀ ਆ। ਤੇ ਹੁਣ ਆਪਾਂ ਤੁਹਾਨੂੰ ਐਚ ਐਫ ਵੱਡੇ ਕੱਦ ਕਾਠ ਦੀ ਐਚ ਐਫ ਬੈਡ ਦਿਖਾਵਾਂਗੇ। ਆ ਦੇਖੋ ਜੀ, ਮੁੱਲ ਛੋਟਾ ਜਿਹਾ ਮੁੱਲ ਹੋਣਾ ਇਹਦਾ, ਬਸ ਨਾਰਮਲ ਜਿਹਾ, ਠੀਕ ਆ ਜੀ। ਤੇ ਹੁਣ ਤੁਹਾਨੂੰ ਐਚ ਐਫ ਬੈਡ ਦਿਖਾਉਣੇ, ਡੱਬ ਪ੍ਰਿੰਟ ਫੁੱਲ, ਕੱਦ ਫੁੱਲ ਆ। ਬਾਈ ਦਾ ਕੱਦ ਵੀ ਛੇ ਫੁੱਟ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਬਾਈ ਦਿਸਦਾ ਨਹੀਂ ਪਰ।
ਬਾਈ ਮੈਂ ਦੀਂਦਾ ਨਹੀਂਗਾ।
ਹਾਂ ਓਕੇ ਜੀ, ਲੈ ਚਲੋ।
ਆਹ ਦੇਖ ਲੈ।
ਸੂਆ ਬਾਈ?
ਸੂਆ ਦੂਜਾ ਡਾਕਟਰ ਪਿਆ ਆਪਣਾ ਬੂਟੇ।
ਰੀਨਲ। ਓਕੇ, ਫੇਸ ਦੀ ਕੁਆਲਿਟੀ ਚੰਗੀ ਹੈ ਨਾ।
ਹੈ ਬੇਲ ਤਾਂ ਹੁਣ ਤੇਰੀ ਵੀਡੀਓ ਦੱਸੂਗੀ।
ਓਕੇ ਜੀ, ਆ ਦੇਖੋ ਵੇਟ ਫੇਸ। ਤੇ ਕਿੰਨੇ ਕੁ ਦਿਨ ਬਾਈ ਸੁਖੇ ਬਾਕੀ?
ਇਹਦੇ ਬੂਟੇ ਪਏ ਆ ਪੰਦਰਾਂ ਦਿਨ ਯਾਰ।
ਓਕੇ, ਪੰਦਰਾਂ ਦਿਨ ਬਾਕੀ। ਤੇ ਕਿੰਨਾ ਕੁ ਦੁੱਧ ਬਾਈ ਕੱਢ ਦੂਗੀ ਐਤਕੀ ਫਿਰ?
ਇਹਦਾ ਵੀਰੇ ਉਹਨਾਂ ਦਾ ਤੀਹ ਬੱਤੀ ਕਿਲੋ ਕਿਹਾ ਵਾ ਪਲੂਣ ਦਾ।
ਓਕੇ, ਐਤਕੀ ਤੁਸੀਂ ਆਪੇ ਜੱਜਮੈਂਟ ਲਾ ਲੈਣੀ ਹੈ, ਬਾਈ ਦਾ ਕਹਿਣਾ ਮੈਂ ਨਹੀਂ ਕਹਿੰਦਾ ਕਿੰਨਾ।
ਬਾਕੀ ਯਾਰ ਸੇਵਾ ਨੇ ਕੱਢਣਾ ਆਪਣਾ ਕਿਲੋ ਦੇ ਭਾਅ ਭਾਈਵਾਲ ਨਹੀਂ।
ਹਾਂ ਬਰੀਡ ਹੋਵੇ, ਬਰੀਡ ਹੋਵੇ, ਬਰੀਡ।
ਹਾਂ ਬਰੀਡ ਚ ਆਹ ਦੇਖ ਅੰਦਰ, ਹਜੇ ਆਪਾਂ ਤਲਿਆਰਾ ਵੀ ਨਹੀਂ ਹੋ ਜਾ ਪਾਇਆ, ਪਟਾ ਵੀ ਨਹੀਂ ਪਾਇਆ, ਜਿਵੇਂ ਆਈ ਆ ਮੈਂ ਬਸ ਉੱਕੋ ਹੀ ਲਿਆਇਆ, ਆਈ ਆ ਬੈਠ।
ਹੂੰ ਓਕੇ ਜੀ। ਬਾਈ ਸੁਖੇ ਇਹਦਾ ਵੀ ਜਾਇਜ਼ ਹੀ ਹੋਊ ਮੁੱਲ, ਵੱਡੇ ਕੱਦ ਕਾਠ ਦੀ ਆ ਗਈ ਹੈ ਨਾ।
ਹਾਂ ਜੈ ਜੀ, ਪੂਰੇ ਵੱਡੇ ਕੱਦ, ਮੈਂ ਨਹੀਂ ਦੀਂਦਾ ਲੈ, ਮੇਰਾ ਛੇ ਫੁੱਟ ਵਾਂਗੂ ਕੱਦ ਆ, ਪੰਜ ਫੁੱਟ ਨੌ ਇੰਚ ਆ।
ਹੂੰ ਦਿੱਤੀ ਜਾਂਦੇ। ਹੂੰ ਬਾਕੀ ਯਾਰ ਪ੍ਰਿੰਟ ਪ੍ਰਿੰਟ ਥਾਣ ਥੁਣ ਸਾਰੇ ਜਾਤ ਵਾਲੇ ਆ।
ਹਾਂ ਪੂਰੀ ਬਰੀਡ ਆ,
ਲੈ ਚਲੋ ਜੀ, ਬਰੀਡ ਚੰਗੀ ਜੀ। ਬਾਕੀ ਦੀ ਗੱਲ ਤਸੱਲੀ ਤੁਸੀਂ ਆਪ ਕਰਨੀ ਆ।
ਦੁੱਧ ਵਾਲੀ ਆ, ਬਰੀਕੀ ਆ ਬੂਟੇ।
ਹੂੰ ਇੱਕ ਇਹਦੇ ਜਿਹੜਾ ਹਵਾਨਾ ਉਹ ਖੁੱਚਾਂ ਤੋਂ ਤਾਂ ਵਾਲਾ ਹਵਾਨਾ, ਲਾਂਕਮਾ ਟੁੱਟਮਾ ਹਵਾਨਾ ਨਹੀਂ ਹਨਾ।
ਨਾ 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 ਨਾ, ਮੈਂ ਬੂਟੇ ਲੈਂਦਾ ਨਹੀਂ ਉਹੀ ਬੈੜ।
ਓਕੇ, ਆਓ ਨੌਲੇਜ ਆ ਬਾਈ, ਨੌਲੇਜ ਦੀਆਂ ਗੱਲਾਂ ਸਾਰੀਆਂ, ਕਿਉਂਕਿ ਲੇਵਾ ਜਿਹੜਾ ਟੁੱਟਮਾ ਉਹ ਦੁੱਧ ਨਹੀਂ ਕੱਢਦਾ, ਆਪਾਂ ਨੂੰ ਵੀ ਪਤਾ ਹਨਾ।
ਹਾਂ
ਤੇ ਮੁੱਲ ਇਹਦਾ ਵੀ ਬਾਈ ਜਾਇਜ਼ ਹੀ ਹੋਊ।
ਹਾਂ ਹਾਂ ਹਾਂ
ਨਾਗਸੀ ਬਾਈ ਕੋਲੇ ਤੁਹਾਨੂੰ ਪੰਜ ਪੰਜੇ ਹੀ ਦਿਖਾਤੇ, ਬਾਕੀ ਦੀ ਗੱਲ ਐਚ ਐਫ ਦਿਖਾਤੀ, ਚਾਰ ਤੁਹਾਨੂੰ ਦਿਖਾਤੀਆਂ ਜਰਸੀ ਵਹਿੜਾਂ। ਜਰੂਰ ਕਰਿਓ ਬਾਈ ਨਾਲ ਸੰਪਰਕ। ਨੰਬਰ ਬਾਈ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਤੇਈ ਬੂਟੇ,
ਹੂੰ
ਇੱਕੀ ਦੋ ਸੌ ਛਿਆਨਵੇਂ,
ਇੱਕੀ ਦੋ ਸੌ ਛਿਆਨਵੇਂ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਿੰਮਤਪੁਰਾ।
ਪੰਜ ਵਹਿੜਾਂ ਸੀ, ਪੰਜੇ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।
ਕੱਢਾਂ ਮਾਰਨ।